ਫੁੱਟਬਾਲ ਦੀ ਨਰਸਰੀ ਵਜੋਂ ਜਾਣੇ ਜਾਂਦੇ ਹੁਸ਼ਿਆਰਪੁਰ ਦੇ ਬਲਾਕ ਮਾਹਿਲਪੁਰ 'ਚ ਅੱਜ ਦੁਆਬਾ ਸਪੋਰਟਿੰਗ ਕਲੱਬ ਖੇੜਾ ਵੱਲੋਂ ਕਰਤਾਰ ਸਿੰਘ ਬੈਂਸ ਯਾਦਗਾਰੀ ਸਟੇਡੀਅਮ ਵਿਖੇ 14ਵੇਂ ਦੁਆਬਾ ਕੱਪ ਦੇ ਫਾਈਨਲ ਮੁਕਾਬਲੇ 'ਚ ਪਿੰਡ ਪੱਧਰ ਅਤੇ ਕਲੱਬ ਪੱਧਰ ਤੇ ਫਸਵੇਂ ਮੁਕਾਬਲੇ ਹੋਏ। ਇਸ ਮੌਕੇ ਪਿੰਡ ਪੱਧਰ ਦੇ ਖੇਡੇ ਗਏ ਮੈਚ 'ਚ ਲੰਗੇਰੀ ਅਤੇ ਖੇੜਾ ਦੀ ਟੀਮ ਬਰਾਬਰ ਤੇ ਰਹੀ, ਜਿਨ੍ਹਾਂ ਨੂੰ ਪ੍ਰਬੰਧਕਾਂ ਵੱਲੋਂ 31-31 ਹਜ਼ਾਰ ਰੁਪਏ ਅਤੇ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸੇ ਤਰ੍ਹਾਂ ਕਲੱਬ ਪੱਧਰ ਦਾ ਮਹਾਂ ਮੁਕਾਬਲਾ ਪੰਜਾਬ ਪੁਲਿਸ ਜਲੰਧਰ ਦੀ ਟੀਮ ਅਤੇ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਸ ਕਲੱਬ ਮਾਹਿਲਪੁਰ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਸ ਕਲੱਬ ਦੀ ਟੀਮ ਜੇਤੂ ਰਹੀ। ਇਸ ਮੈਚ 'ਚ ਜੇਤੂ ਟੀਮ ਨੂੰ ਪ੍ਰਬੰਧਕ ਕਮੇਟੀ ਵੱਲੋਂ 1 ਲੱਖ 1 ਹਜ਼ਾਰ ਦੀ ਨਕਦੀ ਅਤੇ ਟਰਾਫੀ ਨਾਲ ਸਨਮਾਨਿਤ ਕੀਤਾ ਗਿਆ ਤੇ ਰਨਰ ਅਪ ਰਹੀ ਪੰਜਾਬ ਪੁਲਿਸ ਜਲੰਧਰ ਦੀ ਟੀਮ ਨੂੰ 75,000 ਰੁਪਏ ਦੀ ਨਕਦੀ ਅਤੇ ਟਰਾਫੀ ਨਾਲ ਨਿਵਾਜ਼ਿਆ ਗਿਆ। HOSHIARPUR NEWS ਦੇ ਨਾਲ ਮੋਹਿਤ ਕੁਮਾਰ ਦੀ ਰਿਪੋਰਟ।
14ਵਾਂ ਦੁਆਬਾ ਕੱਪ ਫੁੱਟਬਾਲ ਟੂਰਨਾਮੈਂਟ, ਜਿਸ ਦਾ ਅੱਜ ਇਹ ਫਾਈਨਲ ਮੈਚ ਚੱਲ ਰਿਹਾ, ਪੰਜਾਬ ਪੁਲਿਸ ਜਲੰਧਰ ਤੇ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਿੰਗ ਕਲੱਬ। ਪਿੰਡ ਵਰਗ ਦਾ ਫਾਈਨਲ ਖੇੜਾ ਅਤੇ ਲਗੇਰੀ ਦੋਨੋਂ ਟੀਮਾਂ ਬਰਾਬਰ ਰਹੀਆਂ। ਇਹ ਟੂਰਨਾਮੈਂਟ 28 ਜਨਵਰੀ ਦਾ ਨਿਰੰਤਰ ਜਾਰੀ ਆ ਤੇ ਅੱਜ 8 ਫਰਵਰੀ ਨੂੰ ਇਸ ਦਾ ਫਾਈਨਲ ਜਿਹੜਾ ਉਹ ਹੋ ਰਿਹਾ ਤੇ ਬਹੁਤ ਵਧੀਆ, ਸਾਡੇ ਦਿਲ ਨੂੰ ਖੁਸ਼ੀ ਆ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ ਦੇ ਸਮੁੱਚੇ ਅਹੁਦੇਦਾਰਾਂ ਨੂੰ ਕਿ ਸਾਡੇ ਉਹ NRI ਭਰਾ ਵੱਡੀ ਗਿਣਤੀ ਦੇ ਵਿੱਚ ਇਸ ਟੂਰਨਾਮੈਂਟ ਦੇ ਵਿੱਚ ਸ਼ਾਮਲ ਹੋਏ ਆ। ਦਰਸ਼ਕਾਂ ਦਾ ਤੁਸੀਂ ਹੜ੍ਹ ਦੇਖ ਸਕਦੇ ਆ ਕਿ ਕਿੱਡੀ ਵੱਡੀ ਗਿਣਤੀ, ਹਜ਼ਾਰਾਂ ਦੀ ਗਿਣਤੀ ਵਿੱਚ ਦਰਸ਼ਕ ਅੱਜ ਇਸ ਸਟੇਡੀਅਮ ਦੇ ਵਿੱਚ ਬੈਠੇ ਆ। ਸੋ ਦਿਲੋਂ ਖੁਸ਼ੀ ਆ, ਇਹ ਸਾਡਾ 14ਵਾਂ ਦੁਆਬਾ ਕੱਪ ਬਿਲਕੁਲ ਸਫਲਤਾਪੂਰਵਕ ਜਿਹੜਾ ਇਹ ਚੱਲ ਰਿਹਾ। ਤੇ ਦੁਆਬਾ ਸਪੋਰਟਿੰਗ ਕਲੱਬ ਦਾ ਜਿਹੜਾ ਮੇਨ ਮਕਸਦ, ਜੋ ਜੂਨ ਜੁਲਾਈ ਦੇ ਵਿੱਚ ਅਸੀਂ 12, 14 ਤੇ ਅੰਡਰ 16 ਦਾ ਟੂਰਨਾਮੈਂਟ ਕਰਾਉਂਦੇ, ਡੇਢ ਮਹੀਨਾ ਲੀਗ ਚੱਲਦੀ ਹੈ। ਇਹ ਸਾਡੀ ਸਮੁੱਚੀ ਟੀਮ ਇਹ ਨਿਰੰਤਰ ਇਸੇ ਤਰ੍ਹਾਂ ਜੋ ਪਹਿਲੇ ਸਾਲ 'ਚ 2007 ਤੋਂ ਅਸੀਂ ਜਿੰਨੇ ਅਹੁਦੇਦਾਰ ਮੈਂਬਰ ਚੱਲੇ ਸੀ, ਇਹ ਅਸੀਂ ਨਿਰੰਤਰ ਇਸੇ ਤਰ੍ਹਾਂ ਚੱਲ ਰਹੇ ਹਾਂ। ਮਹਾਰਾਜ ਕਿਰਪਾ ਕਰਨ ਕਿ ਸਾਡੀ ਸਮੁੱਚੀ ਟੀਮ ਦੁਆਬਾ ਸਪੋਰਟਿੰਗ ਕਲੱਬ ਦੀ ਇਸੇ ਤਰ੍ਹਾਂ ਇਕੱਠੇ ਹੋ ਕੇ ਹਰ ਸਾਲ ਅਸੀਂ ਟੂਰਨਾਮੈਂਟ ਕਰਾਉਂਦੇ ਰਹੀਏ। ਤੇ ਇਸ ਵਾਰ ਸਾਡੇ ਉਹ NRI ਭਰਾਵਾਂ ਨੇ ਜੋ ਉੱਘੇ ਲੋਕ ਗਾਇਕ ਹਰਜੀਤ ਹਰਮਨ ਦਾ ਖੁੱਲ੍ਹਾ ਅਖਾੜਾ ਵੀ ਇਸ ਟੂਰਨਾਮੈਂਟ ਦੌਰਾਨ ਕਰਾਇਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਾਉਣਾ, ਸਾਡੀ ਇੱਕ ਦਿਲੀ ਤਮੰਨਾ ਹੈ ਕਿ ਇਸ ਦੁਆਬਾ ਕੱਪ ਨੂੰ ਅਸੀਂ ਆਲ ਇੰਡੀਆ ਲੈਵਲ ਦਾ ਟੂਰਨਾਮੈਂਟ ਬਣਾਈਏ। ਸੋ ਮੈਨੂੰ ਪੂਰਨ ਆਸ ਆ ਕਿ ਪੂਰੀ ਸਮੁੱਚੀ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ ਦੀ ਟੀਮ, ਪਿੰਡ ਦੀ ਗ੍ਰਾਮ ਪੰਚਾਇਤ, ਸਾਡੇ NRI ਭਰਾ ਤੇ ਇਲਾਕਾ ਨਿਵਾਸੀ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।